ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਉਹਦੇ ਚ ਅੱਛੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜਾ ਜਿਹੜਾ ਮਰਡਰ ਅਕਿਊਜ਼ਡ ਹੈ ਜਿਹੜਾ ਕਿ ਪ੍ਰਕਲੇਮਡ ਡਿਫੈਂਡਰ ਹੈ ਇੱਕ ਮਰਡਰ ਦੇ ਵਿੱਚ ਰਾਇਮਾਨਤ ਖਾਨ ਥਾਣੇ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਔਰ 2 ਕਿਲੋ ਔਰ 124 ਗ੍ਰਾਮ ਹਿਰੋਇਨ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਜਿਹੜਾ ਦੋਸ਼ੀ ਆ ਤਾਂ ਨਾਮ ਹੈਗਾ ਮਨਤੇਜ ਸਿੰਘ ਸਨੋਂ ਬਲਵਿੰਦਰ ਸਿੰਘ ਪਿੰਡ ਬੁਰਜੈਸ ਰਾਇਆ ਮਾਨਤ ਖਾਨ ਡਿਸਟ੍ਰਿਕਟ ਕਰਨਤਾਰਨ ਦਾ 27 ਸਾਲ ਦੀ ਇਹਦੀ ਉਮਰ ਹੈ 14 12ਵੀਂ ਪਾਸ ਹੈ ਔਰ ਜੇ ਆਪਾਂ ਚਾਤੀ ਮਾਰੀਏ ਕਿ ਇਹਨਾਂ ਨੇ ਜਿਹੜਾ ਮਰਡਰ ਦੇ ਵਿੱਚ ਪੀਓ ਹੈ ਇੱਕ 31 ਨੂੰ ਹੀ ਪੀਓ ਬਣਿਆ 24 ਨੂੰ ਉਹਦੇ ਵਿੱਚ ਇੱਕ ਪ੍ਰਿੰਸੀਪਲ ਸਿੰਘ ਨਾਮ ਦਾ ਬੰਦਾ ਸੀਗਾ ਜਿੰਨਾ ਐਲੀਅਸ ਪ੍ਰਿੰਸ ਉਦੀ ਡੈਥ ਹੋਈ ਸੀਗੀ ਉਹਨਾਂ ਨਾਲੇ ਰਾਤ ਨੂੰ ਲੜੇ ਸੀ ਇਹਨਾਂ ਨੇ ਜੋ ਅਲੀਗੇਸ਼ਨ ਹੈ ਵੀ ਇੱਕ ਦਿਨ ਰਾਤ ਨੂੰ ਲੜ ਕੇ ਉਹਦੇ ਨੌਂ ਵਗੈਰਾ ਜਿਹੜੇ ਪਲਾਸਨਾ ਖਿੱਚਦੇ ਇੱਤੇ ਸੀਗੇ ਉਸ ਤੋਂ ਬਾਅਦ ਉਹਦੀ ਬਾਡੀ ਜਿਹੜੀ ਹੈ ਉਹ ਗਾਰਡਨ ਨਾਲ ਟੰਗ ਕੇ ਪਿੱਛੇ ਹੱਥ ਪੰਨੀ ਹੋਈ ਮਿਲੀ ਸੀਗੀ ਸੋ ਉਹਦੇ ਚ ਜਿਹੜਾ ਮਨਤੇਜ ਸਿੰਘ ਵੀ ਇੱਕ ਮੁਲਜ਼ਮ ਹੈ ਜਿਹੜਾ ਕਿ ਉਦੋਂ ਦਾ ਫਰਾਰੀ ਸੀਗਾ ਔਰ ਪ੍ਰੋਕਲੇਮਡ ਅਫੈਂਡਰ ਵੀ ਪਿਛਲੀ ਜਨਵਰੀ 2024 ਤੋਂ ਇਹ ਬਣਿਆ ਹੋਇਆ 3 ਜਨਵਰੀ ਤੋਂ ਸੋ ਉਸ ਤੋਂ ਬਾਅਦ ਜਿਹੜਾ ਨਾਰਕੋਟਿਕ ਦੇ ਕੰਮ ਦੇ ਵਿੱਚ ਵੀ ਸ਼ਾਮਲ ਰਿਹਾ ਉਹ ਤਕਰੀਬਨ ਜੇ ਆਪਾਂ ਸਮਝੀਏ 2 ਸਾਲ ਤੋਂ ਜਦੋਂ ਦਾ ਭੱਜਿਆ ਹੋਇਆ ਹੈ ਤੇ ਇਹੀ ਕੰਮ ਕਰ ਰਿਹਾ ਹੈ ਕਿ ਉਹ ਸਾਡੇ ਜਿਹੜੀ ਟੀਮ ਹੈ ਹਰਪ੍ਰੀਤ ਸਿੰਘ ਜੀ ਆਪਣੇ ਮਡੇਰ ਸਾਹਿਬ ਡੀਸੀਪੀ ਇਨਵੈਸਟੀਗੇਸ਼ਨ ਨਵਜੋਤ ਜੀ ਅ ਆਪਣੇ ਹਰਮਿੰਦਰ ਸਾਹਿਬ ਜੀ ਆਪਣੇ ਮਡੇਰ ਸਾਹਿਬ ਡੀਸੀਪੀ ਇਨਵੈਸਟੀਗੇਸ਼ਨ ਨਵਜੋਤ ਜੀ ਅ ਆਪਣੇ ਹਰਮਿੰਦਰ ਸਾਡੇ ACP ਸਾਹਿਬ ਔਰ ਅਮੋਲਕ ਦੀਪ ਸਾਡੇ ਇਨਸਪੈਕਟਰ CIA 1 ਤੇ ਸਾਰੇ ਇਹਨਾਂ ਦੀ ਟੀਮ ਇਹਨਾਂ ਨੇ ਬੜੀ ਅੱਛੀ ਕਾਮਯਾਬੀ ਮੈਨੂੰ ਸਮਝਦਾ ਬਿਕੋਜ਼ ਇਹਦਾ ਦੋ ਪਰਪਸ ਸੋਲਵ ਹੋਏ ਹੈ ਇੱਕ ਮਰਡਰ ਦਾ ਇਹਦਾ ਬੜਾ ਪ੍ਰਕਲੇਮਡ ਅਫੈਂਡਰ ਹੈ ਔਰ ਜਿਹੜਾ ਪਤਾ ਨਹੀਂ ਕਿਸ ਤਰ੍ਹਾਂ ਦੇ ਹੋਰ ਕ੍ਰਾਈਮ ਵੀ ਦੋ ਸਾਲ ਚ ਕੀ ਕਰਦਾ ਰਿਹਾ ਉਹ ਵੀ ਸਾਰੀ ਅਸੀਂ ਦੇਖਾਂਗੇ ਜੋ ਮੁੜਲੀ ਪੁੱਛਗਿੱਛ ਪਤਾ ਲੱਗੀ ਹੈ ਗੱਲ ਉਹ ਇਹ ਹੈ ਕਿ ਕ੍ਰਾਸ ਬਾਰਡਰ ਦੇ ਡਰੋਨ ਰਾਹੀਂ ਜਿੱਦਾਂ ਪਹਿਲਾਂ ਹੁੰਦੀਆਂ ਸਮਗਲਰਸ ਨਾਲ ਅਕ੍ਰੋਸ ਦੀ ਬਾਰਡਰ ਇਹਨਾਂ ਤੇ ਲਿੰਕ ਸੀ ਔਰ ਉਹਦੇ ਨਾਲੇ ਨਾਰਕੋਟਿਕ ਜਿਹੜੇ ਕਨਸਾਈਨਮੈਂਟਸ ਪੁਸ਼ ਕਰਦਾ ਹੈ ਤੇ ਜਿਹੜਾ ਸਾਰਾ ਇਹਦਾ लेखा-ਜੋਖਾ ਹੈ 2 ਸਾਲ ਦਾ ਉਹ ਸਾਰਾ ਅਸੀਂ ਤਫਤੀਸ਼ ਚ ਲੈ ਕੇ ਆ ਰਹੇ ਆ ਤੇ ਮੈਨੂੰ ਉਮੀਦ ਹੈ ਕਿ ਹੋਰ ਵੀ ਗੱਲਾਂ ਸਾਹਮਣੇ ਆਉਣ ਜਿਵੇਂ ਜਦੋਂ ਕਿ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ ਤਾਂ ਫਿਰ ਇਹਦੇ ਬਦੋਂ ਨੌ ਕਿਉਂ ਉਤਾਰੇ ਗਏ ਕਤਲ ਕਿਉਂ ਕੀਤਾ ਗਿਆ ਇਹ ਉਹ ਅਸੀਂ ਪੁੱਛ ਰਹੇ ਹਾਂ ਜੀ ਉਹ ਤਾਂ ਬੇਸਿਕਲੀ ਉੱਥੇ ਤਰਨਤਨ ਪੁਲਿਸ ਨੇ ਦੋ ਨਾਲ ਦੇ ਬੰਦੇ ਫੜਲੇ ਸੀਗੇ ਉਹ ਵੀ ਸਾਰੇ ਅਸੀਂ ਕੈਰੇਬ੍ਰੇਟ ਕਰਨੀ ਹੈ ਅਸੀਂ ਤਾਂ ਤੁਹਾਨੂੰ ਤਾਂ ਇਹ ਦੱਸੀਏ ਵੀ ਬੰਦੇ ਦਾ ਇਹੋ ਜਿਹਾ ਪਛੋਕੜ ਸੀਗਾ ਸਾਡੇ ਕੋਲ ਤਾਂ ਬੇਸਿਕਲੀ ਨਾਰਕੋਟਿਕ ਦੇ ਹੋਸਟੀ ਇਹ ਬੰਦਾ ਕਾਬੂ ਆਇਆ ਉਹਦੇ ਤੇ ਆਪਾਂ ਪ੍ਰੋਗਰੈਸ ਕਰ ਰਹੇ ਆ। ਨਾਰਕੋਟਿਕ ਦਾ ਲੱਭੇ ਚੱਲੂ ਮਤਲਬ ਇਹ ਚੱਲ ਰਿਹਾ ਸੀਗਾ ਤੇ ਉਹਦੇ ਵਿੱਚ ਜਿੰਨੇ ਕੋਈ ਨਹੀਂ ਕਹੋਸ ਦੀ ਤੇ ਕਰਦੇ ਨਾ ਮੈਂ ਤਾਂ ਦੱਸ ਰਿਹਾ ਤੁਹਾਨੂੰ ਗਗਨ ਜੀ ਮੈਂ ਕਹੇ ਇਹ ਇੱਥੇ ਹੋਰ ਵੀ ਆਪਾਂ ਦੋ ਸਾਲ ਦਾ ਪੂਰਾ ਲੇਖਾ ਜੋਖਾ ਇਹ ਤੋਂ ਲੈਣਾ ਹੀ ਪਾਏਗਾ ਔਰ ਲਵਾਂਗੇ ਆਪਾਂ ਕਿ ਇਹ ਆਫਟਰ ਆਲ ਬੰਦਾ ਪ੍ਰੋਕਲੇਮਡ ਡਿਫੈਂਡਰ ਬਣਿਆ ਕਿੰਨੀ ਪੁਲਿਸ ਮਗਰ ਲੱਗੀ ਰਹੀ ਕਿੱਥੇ ਕਿੱਥੇ ਰਿਹਾ ਕਿਹੜੇ ਕਿਹੜੇ ਬੰਦਿਆਂ ਨਾਲ ਲਿੰਕ ਰਿਹਾ ਕਿੰਨੇ ਇਹਨੂੰ ਪਨਾਹ ਦਿੱਤੀ ਉਹ ਸਾਰਾ ਇਨਵੈਸਟੀਗੇਸ਼ਨ ਸਾਡੇ ਵਾਲੇ ਚ ਵੀ ਤੇ ਤਰਨਤਨ ਵਾਲੀ ਦੇ ਵਿੱਚ ਵੀ ਉਹ ਦੈਟ ਇਨਵੈਸਟੀਗੇਸ਼ਨ ਦਾ ਇੰਪੋਰਟੈਂਟ ਵਿਸ਼ਾ ਰਹੇਗਾ ਹਾਂ ਉਹ ਪਾਕਿਸਤਾਨ ਸਮਗਲਰਸ ਨਾਲ ਹੈਗੇ ਆ ਜੀ ਲਿੰਕ ਪਤਾ ਲੱਗੇ ਉਸ ਤੇ ਅਸੀਂ ਵਰਕਰ ਸਾਰੇ ਸਾਰੇ ਆਪਣਾ ਕਰਦੇ ਹਾਂ ਵੀ ਸਾਰੇ ਹਾਂ ਨਹੀਂ ਇਹ ਦੂਸਰੇ ਨੇ ਜੀ ਇਹ ਇਸ ਤੋਂ ਇਲਾਵਾ ਸੀਆਈਏ ਜੀ ਸਾਡੇ ਸਾਰੇ ਆਫੀਸਰਸ ਦੀ ਸੁਪਰਵੀਜ਼ਨ ਦੇ ਵਿੱਚ ਇਹ ਤਿੰਨ ਲੋਕਲ ਕ੍ਰਿਮੀਨਲਸ ਨੇ ਇੱਕ ਪਿਊਸ਼ ਜੀ ਸਨ ਆਫ ਭੋਲਾ ਹੈਗਾ 20 ਸਾਲ ਦਾ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ ਕਮਲ ਐਲੀਅਸ ਕਾਲੂ ਇਹ ਇੰਦਰਾ ਕਲੋਨੀ ਚਭਾਲ ਰੋਡ ਦਾ 21 ਸਾਲ ਦਾ 10ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਵੀ 25 ਆਰਮਜੈਕਟ ਦਾ ਇਲੀਗਲ ਅਸਲੇ ਦਾ ਪਰਚਾ ਦਰਜ ਹੈ ਉਹਦੇ ਚ ਗੇਟਕੀਮਾ ਥਾਣੇ ਦੇ ਵਿੱਚ 24 9 2024 ਦਾ ਔਰ ਇੱਕ ਸਵੈਮ 엘ੀਅਸ ਪੋਲੂ ਹੈਗਾ ਖਜਾਨਾ ਗੇਟ ਦਾ ਇਹ 19 ਸਾਲ ਦਾ 12ਵੀਂ ਪਾਸ ਹੈ ਇਹਨਾਂ ਤੋਂ ਤਿੰਨ ਪਿਸਟਲ ਮਿਲੇ ਨੇ ਜਿਹੜੇ 2.32 ਬੋਰ ਦੇ 32 ਬੋਰ ਜਿਹਨੂੰ ਆਪਾਂ ਕਹਿੰਦੇ ਆ ਤੇ ਦੋ ਲਾਈਵ ਕੈਟਰੀਜ ਨੇ 1.30 ਬੋਰ ਦਾ 30 ਬੋਰ ਦਾ ਪਿਸਟਲ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ ਤੇ ਇਹਨਾਂ ਨੂੰ ਮਾਤਾ ਪਦਰੀ ਕਾਲਾ ਮੰਦਰ ਜਿਹੜਾ ਹੈ ਪੀਐਸ ਗੇਟ ਕੀਮਾ ਉੱਥੇ ਨੇੜੇ ਫੜਿਆ ਗਿਆ ਇਨਾਂ ਦੀ ਜਿਹੜੇ ਨੈਟਵਰਕ ਦੇ ਵਿੱਚ ਅਸੀਂ ਕੁਝ ਹੋਰ ਕ੍ਰਿਮੀਨਲਸ ਦੇ ਉੱਤੇ ਵੀ ਵਰਕ ਕਰ ਰਹੇ ਹਾਂ ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਰਿਕਵਰੀ ਵੀ ਹੋਣ ਦੀ ਉਮੀਦ ਹੈ ਸਾਨੂੰ ਆਰਮਜ਼ ਦੀ ਉਹ ਉਹ ਚੈੱਕ ਕਰ ਰਹੇ ਹਾਂ ਜੀ ਹੁਣ ਸਾਰਾ ਕਿਉਂਕਿ ਇਹਨਾਂ ਦੇ ਵਿੱਚ ਇੱਕ ਦੋ ਬੰਦੇ ਰਹਿੰਦੇ ਇੰਪੋਰਟੈਂਟ ਫੰਡ ਨਾਲੇ ਉਸ ਤੇ ਸਾਡੀ ਟੀਮ ਵਰਕ ਕਰ ਰਹੀ ਹੈ ਉੱਥੋਂ ਸਾਰਾ ਆਪਾਂ ਨੂੰ ਕਲੀਅਰ ਹੋਏਗਾ ਸੋਰਸ ਆਫ ਵੈਪਨ ਐਂਡ ਮੋਟਿਵ ਆਫ ਵੈਪਨ ਸਾਰੀ ਉਹ ਗੱਲ ਵੀ ਕਿੱਥੇ ਵਰਤਿਆ ਜਾਣਾ ਸੀ ਉਹ ਸਾਰੀ ਗੱਲ ਕਲੀਅਰ ਹੋਏਗੀ ਹਾਂਜੀ ਹਾਂਜੀ ਵਾਂਸਰ ਲਿਆ ਜੀ ਕਿਹਦੇ ਲੈਣਾ ਹੈ ਰਮਾਂਡ ਇਹਦਾ ਜਿਹੜਾ ਨਾਰਕੋਟਿਕ ਵਾਲੇ ਦਾ ਤਾਂ ਲੈਣਾ ਹੈ ਜੀ ਤੇ ਦੂਜੇ ਦਾ ਰਮਾਂਡ ਲਿਆ ਹੋਇਆ ਜੀ ਸਰ ਇਹ ਨੰਬਰ ਕਰਾਈ ਮੰਨਤੇ ਕੋਈ ਲੋਕੀ ਹੋਏ ਨਹੀਂ ਇਹ ਹੁੰਦਾ ਇਨਫੋਰਮੇਸ਼ਨ ਬੇਸਡ ਹੈ ਯਾਰ ਉਹ ਤੋਂ ਫੜੇ ਗਏ ਹੈ ਸਰ ਇਹ 12 ਇੰਡੀਆ ਤੋਂ ਮਧ ਪ੍ਰਦੇਸ਼ ਵਾਲੇ ਆ ਨਾ 12 ਇੰਡੀਅਨ ਨੇ ਇੰਡੀਅਨ ਨੇ ਬਾਹਰ ਨਹੀਂ ਹੈ ਕਿ ਸਫਿਸਟਿਕੇਟਡ ਉਹ ਨਹੀਂ ਹੈਗਾ ਜਿਹੜੇ ਆਪਾਂ ਫੋਰਨ ਮੇਡ ਬਟ ਅੱਛੇ ਵੈਪਨ ਨੇ ਨੇ ਕੁਆਲਿਟੀ ਇਜ਼ ਗੁੱਡ ਪਾਕਿਸਤਾਨ ਦੇ ਨਜ਼ਦੀਕ ਹੈ ਪਿੰਡੇ ਨਗਰ ਸ੍ਰੇਮੰਤ ਖਾਨ ਕਾਫੀ ਨੇੜੇ ਪੈਂਦਾ ਹੈ ਕਿ ਬਾਰਡਰ ਦੇ ਜੇ ਆਪਾਂ ਜੀਓਗ੍ਰਾਫਿਕਲੀ ਦੇਖੀਏ ਤਾਂ ਡੈਫੀਨਿਟਲੀ ਜਿਹੜੇ ਤੁਸੀਂ ਪਿਸਟਲ ਕਹ ਰਹੇ ਸੀ ਇਹ ਸਫਿਸਟੀਕੇਟਡ ਨੇ ਮੁੱਠੇ ਵਗੈਰਾ ਦੇਖੋ ਇਹਨਾਂ ਦੇ ਬੜਾ ਹੈ ਅੱਛੀ ਕੁਆਲਿਟੀ ਦਾ ਹੈਗਾ ਇਹਨਾਂ ਦੇ ਸਰਫਰ ਹੋਰ ਵੀ ਕਲੀਨ ਕਿਨਾਂ ਦੇ ਉਹ ਆਪਾਂ ਕਰ ਰਹੇ ਹਾਂ ਜੀ ਉਹ ਤਾਂ ਫਿਰ ਸਾਰੀ ਗੱਲ ਦੱਸ ਦਿੰਦੇ ਫਿਰ ਬੰਦੇ ਅਲਰਟ ਹੋ ਜਾਂਦੇ ਜੀ